ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਬੀਤੇ ਦਿਨੀ ਦੱਖਣੀ ਕਸ਼ਮੀਰ ਦੇ ਕੁਲਗਾਮ ਵਿੱਚ ਅੱਤਵਾਦੀਆਂ ਨਾਲ ਹੋਏ ਮੁਕਾਬਲੇ ਵਿੱਚ ਸ਼ਹੀਦ ਹੋਏ ਸਮਰਾਲਾ ਦੇ ਪਿੰਡ ਮਾਣੂਪੁਰ ਵਾਸੀ ਉਨੱਤੀ ਸਾਲਾ ਲਾਇਨਸ ਹੀਰੋ ਪ੍ਰਿਤਪਾਲ ਸਿੰਘ ਦੀ ਦੇਹ ਉਹਨਾਂ ਦੇ ਘਰ ਪਹੁੰਚੀ ਹੈ। ਫੌਜ ਦੀ ਗੱਡੀ ਵਿੱਚ ਉਹਨਾਂ ਦੀ ਦੇਹ ਲਿਆਂਦੀ ਗਈ। ਪਿੰਡ ਦੇ ਨੌਜਵਾਨਾਂ ਨੇ ਮੋਟਰਸਾਈਕਲਾਂ ਤੇ ਹੱਥ ਵਿੱਚ ਤਿਰੰਗਾ ਫੜ ਕੇ ਭਾਰਤ ਮਾਤਾ ਕੀ ਜੈ ਦੇ ਨਾਅਰੇ ਲਗਾਏ। ਜਦੋਂ ਦੇਹ ਘਰ ਪਹੁੰਚੀ, ਪੂਰਾ ਪਿੰਡ ਉੱਥੇ ਹੀ ਮੌਜੂਦ ਸੀ। ਉਹਨਾਂ ਦੀ ਦੇਹ ਨੂੰ ਦੇਖ ਕੇ ਹਰ ਕਿਸੇ ਦੀਆਂ ਅੱਖਾਂ ਨਮ ਹੋ ਗਈਆਂ। ਪਰਿਵਾਰਕ ਮੈਂਬਰਾਂ ਦੀ ਹਾਲਤ ਇੰਨੀ ਬੁਰੀ ਸੀ ਕਿ ਉਹ ਫੌਜ ਦੇ ਟਰੱਕ ਨਾਲ ਲਿਪਟ ਕੇ ਰੋਣ ਹੀ ਲੱਗ ਪਏ। ਸ਼ਹੀਦ ਪ੍ਰਿਤਪਾਲ ਸਿੰਘ ਦਾ ਉਹਨਾਂ ਦੇ ਜੱਦੀ ਪਿੰਡ ਹੀ ਸਰਕਾਰੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਦੇਣ ਲਈ ਵੱਡੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਅਤੇ ਸਰਕਾਰੀ ਅਮਲਾ ਪਹੁੰਚਿਆ ਹੋਇਆ ਸੀ। ਪਰਿਵਾਰ ਨੇ ਸ਼ਹੀਦ ਨੌਜਵਾਨ ਦੀਆਂ ਨਮ ਅੱਖਾਂ ਨਾਲ ਅੰਤਿਮ ਰਸਮਾਂ ਕੀਤੀਆਂ। ਫੌਜੀ ਟੁਕੜੀ ਵੱਲੋਂ ਸ਼ਹੀਦ ਫੌਜੀ ਨੌਜਵਾਨ ਪ੍ਰਿਤਪਾਲ ਸਿੰਘ ਨੂੰ ਹਵਾਈ ਫਾਇਰ ਕਰਕੇ ਸਲਾਮੀ ਦਿੱਤੀ ਗਈ। ਇਸ ਮੌਕੇ ਸ਼ਹੀਦ ਪਿਤਾ ਨੇ ਕਿਹਾ ਕਿ ਮੈਨੂੰ ਆਪਣੇ ਪੁੱਤ ਤੇ ਮਾਣ ਹੈ ਕਿ ਉਹ ਦੇਸ਼ ਦੀ ਰੱਖਿਆ ਕਰਦੇ ਹੋਏ ਸ਼ਹੀਦੀ ਦਾ ਜਾਮ ਪੀ ਗਿਆ, ਪਰ ਮੈਂ ਆਪਣਾ ਹੁਣ ਦੂਸਰਾ ਪੁੱਤ ਵੀ ਦੇਸ਼ ਦੀ ਰੱਖਿਆ ਲਈ ਵਾਰਨ ਨੂੰ ਤਿਆਰ ਹਾਂ। ਕੇਂਦਰ ਸਰਕਾਰ ਮੇਰੇ ਦੂਜੇ ਪੁੱਤ ਨੂੰ ਵੀ ਫੌਜ ਵਿੱਚ ਭਰਤੀ ਕਰੇ ਅਤੇ ਉਹ ਆਪਣੇ ਭਰਾ ਦਾ ਬਦਲਾ ਦੁਸ਼ਮਣਾਂ ਤੋਂ ਜ਼ਰੂਰ ਲਵੇਗਾ।
ਬੇਟੇ ਦੀ ਸ਼ਹਾਦਤ ਤੇ ਕਿੰਨਾ
ਬਸ ਕੀ ਕਹਿਣਾ, ਬਸ ਪਰਮਾਤਮਾ ਜੋ ਪਾਉਂਦਾ ਸੀ ਹੋ ਗਿਆ ਬਸ, ਠੀਕ ਹੈ ਨਹੀਂ? ਪਰ ਹੁਣ ਸਰਕਾਰਾਂ ਅੱਗੇ ਲਈ ਕਾਰਵਾਈ ਕਰਨ ਬਸ, ਅਸੀਂ ਤਾਂ ਇਹੀ ਚਾਹੁੰਦੇ ਹਾਂ। ਮੇਰੇ ਮੁੰਡੇ ਨਾਲ ਤਾਂ ਹੋ ਗਿਆ, ਹੁਣ ਹੋਰ ਕਿਸੇ ਮੁੰਡੇ ਨਾਲ ਨਾ ਹੋਵੇ।
ਜਿਸ ਤਰ੍ਹਾਂ ਬੇਟੇ ਨੇ ਜਿਹੜਾ ਕਿਹਾ ਸੀਗਾ,
ਇਹੀ ਮੇਰਾ ਮੁੰਡਾ ਕਮਾਉਂਦਾ ਸੀਗਾ, ਇਹੀ ਸਾਡੇ ਕੋਲੋਂ ਤੁਰ ਗਿਆ ਬਸ।
ਹਲੇ ਵੀ ਉੱਥੇ ਮੁਕਾਬਲਾ ਚੱਲ ਰਿਹਾ ਜਿੱਥੇ ਬੇਟੇ ਦੀ ਸ਼ਹਾਦਤ ਹੋਈ ਹੈ ਦਸ ਦਿਨ ਤੋਂ ਲਗਾਤਾਰ। ਹੋਰ ਵੀ ਪੰਜਾਬ ਦੇ ਜਾਂ ਦੇਸ਼ ਦੇ ਜਵਾਨ ਹੋਣਗੇ ਜੀ। ਇਹਨਾਂ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ ਵੀ ਲਗਾਤਾਰ ਜਿਹੜੇ ਸ਼ਹੀਦ ਆਪਣੇ ਜਵਾਨ?
ਇਹ ਤਾਂ ਹੁਣ ਸ- ਸੈਂਟਰ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇਹ ਕਿ ਭਾਈ ਇਹਨੂੰ ਜ਼ਿਆਦਾ ਬੰਦ ਕਰਨ ਜਾਂ ਫਿਰ ਆਰ ਪਾਰ ਕਰਨ ਬਸ।
ਹੁੰਦਾ ਓਪਨ ਕਰਨਾ।
ਮੇਨ ਗੱਲ ਤਾਂ ਆਰ ਪਾਰ ਕਰਨ ਬਸ, ਸਾਡੇ ਤਾਂ ਚਲੇ ਗਏ, ਨਹੀਂ ਸਾਡੇ ਬੰਦਿਆਂ ਨੂੰ ਭੇਜ ਦੇਣ ਬਸ, ਜੇ ਨਹੀਂ ਨਾ ਤਾਂ ਕੁਛ ਹੁੰਦਾ ਹੈਗਾ। ਠੀਕ ਹੈ ਨਹੀਂ? ਹੁਣ ਸਾਨੂੰ ਪਤਾ ਸਾਡਾ ਮੁੰਡਾ ਜਿਹੜਾ ਇਹੀ ਕਮਾਉਂਦਾ ਸੀ, ਇਹੀ ਚਲੇ ਗਿਆ। ਸਾਡਾ ਹੁਣ ਕੀ ਰਹਿ ਗਿਆ ਦੁਨੀਆ 'ਤੇ? ਹਾਂ ਹੈ ਗਰਭ ਆ, ਪਰ ਦੇਸ਼ ਲਈ ਗਿਆ, ਅਸੀਂ ਐ ਨਹੀਂ ਕਹਿੰਦੇ, ਪਰ ਸਾਨੂੰ ਪਤਾ ਹੁਣ ਸਾਡੇ ਹ- ਦਿਲ ਨਾਲ ਕੀ ਬੀਤਦੀ ਹੈ।
ਕਦੋਂ ਕੁ ਆਇਆ ਸੀ ਬੇਟਾ ਪਹਿਲਾਂ ਜੀ ਲਾਸਟ?
ਸਾਡਾ ਮੁੰਡਾ ਬਸ ਵਿਆਹ ਕਰਾ ਕੇ ਮੁੜ ਕੇ ਆਇਆ ਨਹੀਂ ਹੈਗਾ, ਫਰਵਰੀ ਦੇ ਵਿੱਚ ਵਿਆਹ ਸੀਗਾ।
ਜੇ ਸਰਕਾਰ ਚਾਹੁੰਦੀ, ਜੇ ਕੋਈ ਮੰਨ ਲਓ ਤੁਹਾਡੇ ਇੱਕ ਹੋਰ ਬੇਟੇ ਨੂੰ ਸੈਨਾ 'ਚ ਭੇਜਣਾ ਚਾਹੁੰਦੀ ਹੈ, ਜੇ ਹਾਲਾਤ ਦੇਖ ਕੇ
ਹਾਂ, ਸੈਨਾ 'ਚ ਭੇਜ ਦੇਵੇ, ਛੋਟਾ ਮੁੰਡਾ ਕਹਿੰਦਾ ਜਾਣ ਨੂੰ, ਸੈਨਾ 'ਚ ਜਾਊਗਾ ਇਹ। ਇਹ ਕਹਿੰਦਾ ਮੈਂ ਚਲੇ ਜਾਊਂਗਾ ਸੈਨਾ 'ਚ, ਪਰ ਭੇਜੇ ਉੱਥੇ ਹੀ। ਪਰ
ਜਦ ਪੁੱਤ ਨੂੰ ਭੇਜਣ, ਦੇਸ਼ ਲਈ ਭੇਜਣ ਲਈ ਤਿਆਰ ਹੋ ਪਰਿਵਾਰ?
ਹਾਂ ਤਿਆਰ ਆ ਮੈਂ ਤਾਂ ਹੁਣ ਵੀ ਕਹਿੰਦਾ ਵੀ ਮੈਂ, ਮੁੰਡਾ ਵੀ ਕਹਿੰਦਾ ਮੈਂ ਤਿਆਰ ਆ, ਕਹਿੰਦਾ ਕਹਿੰਦਾ ਮੈਨੂੰ ਭਰਤੀ ਕਰ ਲੈਣ।
ਵੱਡੇ ਭਰਾ ਮਨਪ੍ਰੀਤ ਸਿੰਘ ਨੇ ਦੱਸਿਆ ਕਿ ਪਿਤਾ ਜੀ ਸਾਡੇ ਮਜ਼ਦੂਰੀ ਕਰਦੇ ਹਨ। ਪ੍ਰਿਤਪਾਲ ਦੋ ਹਜ਼ਾਰ ਪੰਦਰਾਂ ਵਿੱਚ ਫੌਜ ਵਿੱਚ ਭਰਤੀ ਹੋਇਆ ਸੀ। ਉਸ ਦਾ ਫਰਵਰੀ ਮਹੀਨੇ ਵਿੱਚ ਵਿਆਹ ਹੋਇਆ ਸੀ ਅਤੇ ਉਹ ਅਪ੍ਰੈਲ ਵਿੱਚ ਡਿਊਟੀ ਤੇ ਚਲਾ ਗਿਆ ਸੀ। ਇਸੇ ਮਹੀਨੇ ਦੇ ਅਖੀਰ ਵਿੱਚ ਭਰਾ ਪ੍ਰਿਤਪਾਲ ਨੇ ਛੁੱਟੀ ਤੇ ਘਰ ਆਉਣਾ ਸੀ ਅਤੇ ਦੀਵਾਲੀ ਪਰਿਵਾਰ ਨਾਲ ਮਨਾਉਣ ਦਾ ਵਾਅਦਾ ਵੀ ਕੀਤਾ ਸੀ। ਉਨ੍ਹਾਂ ਨੇ ਦੱਸਿਆ ਕਿ ਸ਼ੁੱਕਰਵਾਰ ਨੂੰ ਪ੍ਰਿਤਪਾਲ ਨਾਲ ਗੱਲ ਹੋਈ ਸੀ ਅਤੇ ਉਸਨੇ ਦੱਸਿਆ ਕਿ ਅੱਤਵਾਦੀਆਂ ਨੂੰ ਫੜਨ ਲਈ ਆਪਰੇਸ਼ਨ ਦੌਰਾਨ ਗੋਲੀਬਾਰੀ ਹੋ ਰਹੀ ਹੈ। ਸ਼ਨੀਵਾਰ ਨੂੰ ਉਸਦੇ ਦੋਸਤ ਨੇ ਫੋਨ ਕਰਕੇ ਦੱਸਿਆ ਸੀ ਕਿ ਪ੍ਰਿਤਪਾਲ ਜ਼ਖਮੀ ਹੋ ਗਿਆ ਹੈ। ਇੱਕ ਘੰਟੇ ਬਾਅਦ ਯੂਨਿਟ ਦੇ ਇੱਕ ਅਧਿਕਾਰੀ ਨੇ ਫੋਨ ਕਰਕੇ ਦੱਸਿਆ ਕਿ ਆਪਰੇਸ਼ਨ ਦੌਰਾਨ ਪ੍ਰਿਤਪਾਲ ਸਿੰਘ ਸ਼ਹੀਦ ਹੋ ਗਏ ਹਨ। ਵੱਡੀ ਤਰਾਸਦੀ ਇਹ ਹੈ ਕਿ ਪ੍ਰਿਤਪਾਲ ਸਿੰਘ ਦਾ ਵਿਆਹ ਅਜੇ ਚਾਰ ਮਹੀਨੇ ਪਹਿਲਾਂ ਹੀ ਹੋਇਆ ਸੀ। ਖੰਨਾ ਤੋਂ ਸੁਖਵਿੰਦਰ ਸਿੰਘ ਸਲੋਧੀ ਦੀ ਰਿਪੋਰਟ, Punjabi Jagran.